ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਜਿਹੜੀ ਸਬਜ਼ੀ ਹੈ ਜੀ, ਜਿਹੜੀ ਸਬਜ਼ੀ ਲਾਉਣ ਦੀ ਆਪਾਂ ਗੱਲ ਕਰਾਂਗੇ ਜੀ, ਉਹ ਸਬਜ਼ੀ ਹੈ ਜੀ ਗੋਭੀ। ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਗੋਭੀ ਲਾਉਣ ਦਾ ਤਰੀਕਾ, ਵੀ ਜਿਹੜੀ ਗੋਭੀ ਹੈ ਉਹ ਸਹੀ ਤਰੀਕੇ ਕਿਵੇਂ ਲਾਈ ਜਾਂਦੀ ਹੈ, ਕਿਹੜੀ ਵੈਰਾਈਟੀ ਲਾਈ ਜਾਂਦੀ ਹੈ, ਕਿਹੜੀ ਕੁਆਲਿਟੀ ਦੀ ਆਪਾਂ ਗੋਭੀ ਲਾਣੀ ਹੈ, ਤਾਂ ਕਿ ਜਿਹੜੀ ਸਹੀ ਗੋਭੀ ਦੀ ਚੋਣ ਕਰਕੇ ਤੇ ਆਪਾਂ ਉਹਨੂੰ ਸਹੀ ਤਰੀਕੇ ਲਾ ਕੇ ਤਾਂ ਆਪਣੇ ਘਰੇ ਆਪਾਂ ਤਿਆਰ ਕਰਕੇ ਤੇ ਗੋਭੀ ਹੈ ਜਿਹੜੀ ਆਪਾਂ ਉਹ ਖਾ ਸਕੀਏ। ਕਿਉਂਕਿ ਜਿਹੜੀ ਗੋਭੀ ਹੁੰਦੀ ਹੈ ਇਹ ਜਿਹੜੀ ਹੈ ਬਹੁਤ ਹੀ ਵਧੀਆ ਸਬਜ਼ੀ ਹੈ ਖਾਣ ਦੇ ਵਿੱਚ। ਅੱਗੇ ਜਿਵੇਂ ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ, ਤਾਂ ਜਿਹੜੀ ਗੋਭੀ ਹੈ ਉਹ ਆਪਣੇ ਘਰੇ ਬੀਜ ਕੇ ਤੇ ਆਪਾਂ ਜ਼ਹਿਰਾਂ ਤੋਂ ਰਹਿਤ, ਕੈਮੀਕਲਾਂ ਤੋਂ ਰਹਿਤ ਔਰਗੈਨਿਕ ਸਬਜ਼ੀ ਆਪਣੇ ਹੱਥੀਂ ਆਪਾਂ ਤਿਆਰ ਕਰਕੇ ਖਾ ਸਕੀਏ, ਤਾਂ ਉਹਨੂੰ ਜਿਹੜਾ ਲਾਉਣ ਦਾ ਤਰੀਕਾ ਹੈ ਉਹ ਆਉਣਾ ਬਹੁਤ ਜ਼ਰੂਰੀ ਹੈ। ਤੇ ਇਸੇ ਕਰਕੇ ਜਿਹੜੀ ਇਹ ਗੋਭੀ ਹੈ ਇਹਨੂੰ ਲਾਉਣ ਦਾ ਅੱਜ ਆਪਾਂ ਤੁਹਾਨੂੰ ਤਰੀਕਾ ਜਿਹੜਾ ਦੱਸਾਂਗੇ, ਉਸ ਤਰੀਕੇ ਤੁਸੀਂ ਗੋਭੀ ਲਾਓਗੇ ਤਾਂ ਜਿਹੜੀ ਤੁਹਾਡੀ ਗੋਭੀ ਹੈ ਉਹ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਤੁਹਾਡੀ ਗੋਭੀ ਤਿਆਰ ਹੋ ਜਾਏਗੀ, ਤਾਂ ਤੁਸੀਂ ਉਹਨੂੰ ਆਪਣੇ ਘਰੇ ਵਰਤ ਸਕਦੇ ਹੋ ਤੇ ਖਾ ਸਕਦੇ ਹੋ। ਤੇ ਆਜੋ ਜੀ ਫਿਰ ਵੀਡੀਓ ਦੇ ਵਿੱਚ ਬਣ ਕੇ ਰਿਹਾ ਜੇ, ਤੁਹਾਨੂੰ ਦੱਸਦੇ ਹਾਂ ਜੀ ਇਹ ਗੋਭੀ ਨੂੰ ਲਾਉਣ ਦਾ ਤਰੀਕਾ, ਵੀ ਇਹਨੂੰ ਕਿਹੜੇ ਤਰੀਕੇ ਲਾਉਣਾ ਹੈ ਤੇ ਕਿਹੜੇ ਹਿਸਾਬ ਦੇ ਨਾਲ ਫਿਰ ਇਹਨੂੰ ਆਪਾਂ ਜਿਹੜੀ ਇਹਦੀ ਦੇਖ ਰੇਖ ਕਰਨੀ ਹੈ, ਤੇ ਵਿੱਚ ਸਾਰੀ ਦੱਸਾਂਗੇ। ਤੇ ਵੀਡੀਓ ਦੇ ਵਿੱਚ ਬਣ ਕੇ ਰਹੋ ਜੀ, ਤੇ ਤੁਹਾਨੂੰ ਦੱਸਦੇ ਹਾਂ ਇਸ ਗੋਭੀ ਨੂੰ ਲਾਉਣ ਦਾ ਤਰੀਕਾ। ਤਾਂ ਸਭ ਤੋਂ ਪਹਿਲਾਂ ਜੀ ਜਿਹੜੀ ਤੁਸੀਂ ਗੋਭੀ ਬੀਜਣ ਵਾਸਤੇ ਪੌਦ ਜਾਂ ਪਨੀਰੀ ਲੈਣੀ ਹੈ ਜੀ, ਉਹ ਆਪਣੀ ਪਨੀਰੀ ਹੈ ਜੀ ਜਿਹੜੀ ਕ ਵਧੀਆ ਕੁਆਲਿਟੀ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਵਧੀਆ ਕੁਆਲਿਟੀ ਦੀ ਪਨੀਰੀ ਹੁੰਦੀ ਹੈ ਜੀ, ਇੱਕ ਤਾਂ ਉਹ ਛੇਤੀ ਗਰੋਥ ਕਰਦੀ ਹੈ, ਤਾਂ ਜਿਹੜਾ ਮਤਲਬ ਬੂਟਾ ਹੁੰਦਾ ਉਹ ਦੂਰ ਤੱਕ ਗਰੋਥ ਕਰਕੇ ਫ- ਫੈਲਾਓ ਜ਼ਿਆਦਾ ਕਰਦਾ ਹੈ, ਤਾਂ ਜਿਹੜਾ ਉਹਦੇ ਉੱਪਰ ਫੁੱਲ ਲੱਗਦਾ ਉਹ ਵੀ ਸਾਫ਼ ਸੁਥਰਾ ਤੇ ਮੋਟਾ ਤਾਂ ਵਧੀਆ ਮਤਲਬ ਵਜਨਦਾਰ ਫੁੱਲ ਲੱਗਦਾ। ਤਾਂ ਜਿਹੜੀ ਅਸੀਂ ਮਤਲਬ ਇਹ ਪੌਦ ਵਰਤ ਰਹੇ ਹਾਂ ਜੀ, ਇਹ ਜਿਹੜੀ ਪੌਦ ਹੈ ਸਭ ਨਾਲੋਂ ਵਧੀਆ ਕੁਆਲਿਟੀ ਦੀ ਇਹ ਪੌਦ ਹੁੰਦੀ ਹੈ, ਪਨੀਰੀ ਹੁੰਦੀ ਹੈ ਜੀ। ਇਹ ਜਿਹੜੀ ਪੌਦ ਅਸੀਂ ਵਰਤ ਰਹੇ ਹਾਂ ਜੀ, ਇਸਨੋਵਲ ਸੋਲਾਂ ਵੈਰਾਈਟੀ ਹੈ ਜੀ ਇਹ, ਤੇ ਡਾਕਟਰ ਸੀਡਸ ਦੁਆਰਾ ਇਹ ਤਿਆਰ ਹੋਈ ਹੈ ਪੌਦ, ਕਿਉਂਕਿ ਜਿਹੜੀ ਇਹ ਪੌਦ ਹੈ ਬਹੁਤ ਹੀ ਵਧੀਆ ਪੌਦ ਹੁੰਦੀ ਹੈ। ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਇਹ ਆਪਣੀ ਗੋਭੀ ਹੈ ਤਿਆਰ ਹੋ ਜਾਂਦੀ ਹੈ, ਤੇ ਜਿਹੜਾ ਇਹਦਾ ਫੁੱਲ ਹੈ ਬਹੁਤ ਹੀ ਵਧੀਆ ਸਾਫ਼ ਸੁਥਰਾ ਲੱਗਦਾ ਹੈ। ਕਿਉਂਕਿ ਜਿਹੜੀ ਇਹ ਕੰਪਨੀ ਦੀ ਮਤਲਬ ਵੈਰਾਈਟੀ ਦੀ ਜਿਹੜੀ ਪੌਦ ਹੈ ਜੀ, ਇਹਦਾ ਜਿਹੜਾ ਫੁੱਲ ਹੈ ਉਹ ਖਰਾਬ ਨਹੀਂ ਹੁੰਦਾ, ਨਸਾਰੂ ਨਹੀਂ ਹੁੰਦਾ। ਕਈ ਵਾਰ ਆਪਾਂ ਦੇਖਦੇ ਹਾਂ ਵੀ ਆਪਾਂ ਹਲਕੀ ਪਨੀਰੀ ਕੋ ਲਾ ਲੈਂਦੇ ਹਾਂ ਤੇ ਆਪਣੀ ਜਿਹੜੀ ਮਿਹਨਤ ਆ ਬੇਕਾਰ ਜਾਂਦੀ ਹੈ, ਤੇ ਜ਼ਿਆਦਾ ਜਿਹੜੇ ਫੁੱਲ ਨੇ ਪਹਿਲਾਂ ਹੀ ਨਿਸਰ ਜਾਂਦੇ ਨੇ ਤੇ ਆਪਾਂ ਉਸ ਦਾ ਮਤਲਬ ਫਾਇਦਾ ਤੇ ਲਾਭ ਨਹੀਂ ਉਠਾ ਸਕਦੇ। ਤੇ ਇਸ ਕਰਕੇ ਤੁਸੀਂ ਵੀ ਕੋਈ ਵਧੀਆ ਕੁਆਲਿਟੀ ਦੀ ਪੌਦ ਵਰਤਣੀ ਹੈ, ਜਿਵੇਂ ਅਸੀਂ ਇਹ ਤੁਹਾਨੂੰ ਦੱਸਿਆ ਵੀ ਇਸਨੋਵਲ ਸੋਲਾਂ ਵੈਰਾਈਟੀ ਦੀ ਪੌਦ ਹੈ, ਤਾਂ ਤੁਸੀਂ ਵੀ ਆਪਣੇ ਬਾਜ਼ਾਰ ਦੇ ਵਿੱਚ ਕਿਸੇ ਮਤਲਬ ਬੀਜਾਂ ਵਾਲੀ ਦੁਕਾਨ ਤੋਂ ਇਹ ਪੌਦ ਲਿਆ ਕੇ ਲਾ ਸਕਦੇ ਹੋ, ਕਿਉਂਕਿ ਜਿਹੜੀ ਇਹ ਕੁਆਲਿਟੀ ਹੈ ਬਹੁਤ ਹੀ ਵਧੀਆ ਕੁਆਲਿਟੀ ਹੈ।
ਤਾਂ ਇਹ ਪੌਦ ਲੈ ਕੇ ਜੀ ਤੁਸੀਂ ਜਿਹੜਾ ਅਗਲਾ ਕੰਮ ਕਰਨਾ ਜੀ, ਜਿਹੜੀ ਜਗ੍ਹਾ ਦੇ ਵਿੱਚ ਆਪਾਂ ਇਹ ਗੋਭੀ ਲਾਉਣੀ ਹੈ ਉਸ ਜਗ੍ਹਾ ਦੀ ਬਹੁਤ ਵਧੀਆ ਤਰੀਕੇ ਗੋਡੀ ਕਰ ਲੈਣੀ ਹੈ, ਕਿਉਂਕਿ ਜਿਹੜੀ ਆਪਣੀ ਮਿੱਟੀ ਹੈ ਉਹ ਬਿਲਕੁਲ ਬਰੀਕ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਵੀ ਡਲੇ ਨਹੀਂ ਹੋਣੇ ਚਾਹੀਦੇ ਅਤੇ ਉਹਨੂੰ ਬਿਲਕੁਲ ਆਪਾਂ ਬਰੀਕ ਕਰ ਲੈਣਾ ਮਿੱਟੀ ਨੂੰ ਅਤੇ ਕੋਈ ਵੀ ਉਹਦੇ ਵਿੱਚ ਜੇਕਰ ਕਿਸੇ ਤਰ੍ਹਾਂ ਦਾ ਕੋਈ ਵੀ ਕੋਈ ਕੱਖ ਕੰਡਾ ਜਾਂ ਘਾਹ ਕਬਾੜ ਹੈ ਉਹਨੂੰ ਚੁਗ ਲੈਣਾ ਬਿਲਕੁਲ ਸਾਫ਼ ਕਰਕੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਕਰਨਾ ਹੈ ਜੀ, ਆਪਾਂ ਆਪਣੀ ਉਸ ਜਗ੍ਹਾ ਦੇ ਵਿੱਚ ਬਣਾ ਲੈਣੀਆਂ ਨੇ ਜੀ ਖੇਲਾਂ, ਕਿਉਂਕਿ ਜਿਹੜੀਆਂ ਆਪਾਂ ਪੌਦ ਲਾਉਣ ਵਾਸਤੇ ਖੇਲਾਂ ਬਣਾਉਣੀਆਂ ਨੇ, ਇੱਕ ਤਾਂ ਜਿਹੜੀਆਂ ਖੇਲਾਂ ਨੇ ਜੀ ਉਹ ਮੋਟੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਇੱਕ ਉਹਨਾਂ ਦੀ ਥੋੜ੍ਹੀ ਜਿਹੀ ਉਚਾਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਫਿਰ ਜਦੋਂ ਆਪਾਂ ਪੌਦ ਲਾਵਾਂਗੇ ਤਾਂ ਜਿਹੜਾ ਆਪਣਾ ਇਹ ਗੋਭੀ ਦਾ ਬੂਟਾ ਹੈ ਉਹ ਜਿਹੜੀ ਗਰੋਥ ਹੈ ਉਹ ਬਹੁਤ ਜ਼ਿਆਦਾ ਕਰੂਗਾ ਅਤੇ ਉਹਦਾ ਆਪਾਂ ਨੂੰ ਫਾਇਦਾ ਹੋਊਗਾ। ਤਾਂ ਇਸ ਤਰ੍ਹਾਂ ਜਦੋਂ ਆਪਣੀਆਂ ਵੱਟਾਂ ਬਣਾ ਲਾਂਗੇ ਤਾਂ ਵੱਟਾਂ ਬਣਾਉਣ ਤੋਂ ਬਾਅਦ ਫਿਰ ਅਗਲਾ ਕੰਮ ਇਹ ਕਰਨਾ ਜੀ, ਆਪਾਂ ਲੈ ਲੈਣੀ ਹੈ ਜੀ ਆਪਣੀ ਇਹ ਪੌਦ ਅਤੇ ਗੋਭੀ ਦੀ ਪੌਦ ਲੈ ਕੇ ਆਪਣੀ ਇਹ ਵੱਟ ਹੈ, ਵੱਟ ਦੇ ਬਿਲਕੁਲ ਉੱਪਰ ਇਹਦੇ ਸਿਰ ਦੇ ਉੱਪਰ ਪੌਦ ਲਾਣੀ ਹੈ। ਤਾਂ ਜਿਹੜੀ ਪੌਦ ਲਾਣੀ ਹੈ ਜੀ ਇਸ ਦੇ ਵਿੱਚ ਖੱਡਾ ਕਰਕੇ ਤਾਂ ਉਸ ਤੋਂ ਬਾਅਦ ਜਿਹੜਾ ਆਪਣਾ ਬੂਟਾ ਇਸ ਦੇ ਵਿੱਚ ਰੱਖ ਕੇ ਤਾਂ ਉਸ ਦੇ ਉੱਪਰ ਪਾ ਦੇਣੀ ਹੈ, ਉੱਪਰੋਂ ਪਾ ਦੇਣੀ ਹੈ ਜੀ ਆਪਾਂ ਮਿੱਟੀ। ਜਿਹੜਾ ਆਪਾਂ ਬੂਟਾ ਲਾਉਣਾ ਇਹਦੀ ਜਿਹੜੀ ਕਮ ਸੇ ਕਮ ਦੂਰੀ ਹੈ ਜੀ ਉਹ ਤੀਹ ਤੋਂ ਪੈਂਤੀ ਸੈਂਟੀਮੀਟਰ ਦੀ ਹੋਣੀ ਚਾਹੀਦੀ ਹੈ, ਕਿਉਂਕਿ ਫਿਰ ਜੇ ਆਪਾਂ ਜ਼ਿਆਦਾ ਸੰਘਣੀ ਪੌਦ ਲਾ ਦਾਂਗੇ ਤਾਂ ਫਿਰ ਉਹ ਜਿਹੜਾ ਆਪਣਾ ਮਤਲਬ ਬੂਟਾ ਹੈ ਉਹ ਜ਼ਿਆਦਾ ਗਰੋਥ ਨਹੀਂ ਉਹਨੇ ਕਰਨੀ, ਫੈਲਾਓ ਹੈ ਉਹਨੇ ਜ਼ਿਆਦਾ ਨਹੀਂ ਕਰਨਾ, ਫਿਰ ਬੂਟੇ ਇੱਕ ਦੂਜੇ ਦੇ ਵਿੱਚ ਫਸ ਜਾਂਦੇ ਨੇ। ਇਸ ਕਰਕੇ ਪੈਂਤੀ ਤੋਂ ਚਾਲੀ ਮਤਲਬ ਸੈਂਟੀਮੀਟਰ ਦੀ ਇਹਨਾਂ ਨੂੰ ਜ਼ਰੂਰੀ ਦੂਰੀ ਚਾਹੀਦੀ ਹੈ ਅਤੇ ਇਸ ਕਰਕੇ ਇੰਨੀ ਦੂਰੀ 'ਤੇ ਇਹ ਪੌਦ ਦੇ ਬੂਟੇ ਨੇ ਜਿਹੜੇ ਸਹੀ ਤਰੀਕੇ ਲਾਏ ਜਾਣ। ਤਾਂ ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਹੀ ਸਾਰੀਆਂ ਵੱਟਾਂ ਦੇ ਉੱਪਰ ਜਿਵੇਂ ਦੱਸਿਆ ਵੀ ਖੱਡਾ ਕਰਕੇ ਤਾਂ ਉਸ ਦੇ ਵਿੱਚ ਬੂਟਾ ਰੱਖ ਕੇ ਅਤੇ ਉੱਪਰੋਂ ਪਾ ਦੇਣੀ ਹੈ ਜੀ ਮਿੱਟੀ। ਤਾਂ ਸਾਰੀਆਂ ਖੇ ਜਿਹੜੀਆਂ ਆਪਾਂ ਵੱਟਾਂ ਬਣਾਈਆਂ ਹੋਣਗੀਆਂ ਇਹਨਾਂ ਦੇ ਉੱਪਰ ਇਸ ਤਰ੍ਹਾਂ ਆਪਾਂ ਗੋਭੀ ਦੇ ਬੂਟੇ ਲਾ ਦੇਣੇ ਨੇ। ਤਾਂ ਜਿਹੜੀ ਆਪਾਂ ਪੌਦ ਲਾਣੀ ਹੈ, ਇੱਕ ਖਾਸ ਮਤਲਬ ਧਿਆਨ ਰੱਖਣ ਵਾਲੀ ਗੱਲ ਹੈ ਜੀ ਉਹ ਜਿਹੜੀ ਹੈ ਜੀ ਇਹ ਹੋ ਸਕੇ ਤਾਂ ਜਿਹੜੀ ਪੌਦ ਹੈ ਇਹ ਸਵੇਰੇ ਯਾਨੀ ਕਿ ਨੌ ਵਜੇ ਤੋਂ ਪਹਿਲਾਂ ਪਹਿਲਾਂ, ਹਜੇ ਸੂਰਜ ਨਹੀਂ ਚੜ੍ਹਦਾ, ਉਦੋਂ ਲਾਈ ਜਾਏ। ਉਦੋਂ ਇਹ ਫਾਇਦਾ ਹੁੰਦਾ ਵੀ ਆਪਣੀ ਪੌਦ ਹੈ ਜਿਹੜੀ ਇਹ ਸੁੱਕਦੀ ਨਹੀਂ ਅਤੇ ਛੇਤੀ ਗਰੋਥ ਕਰ ਜਾਂਦੀ ਹੈ ਅਤੇ ਉਹਦਾ ਆਪਾਂ ਨੂੰ ਫਾਇਦਾ ਹੁੰਦਾ। ਜੇ ਸਵੇਰ ਦਾ ਟਾਈਮ ਨਹੀਂ ਮਿਲਦਾ ਤਾਂ ਫਿਰ ਜੇਕਰ ਸ਼ਾਮ ਨੂੰ ਟਾਈਮ ਹੁੰਦਾ ਕਈਆਂ ਕੋਲ, ਤਾਂ ਜਿਹੜੀ ਪੌਦ ਹੈ ਵੀ ਹੋ ਸਕੇ ਤਾਂ ਸ਼ਾਮ ਨੂੰ ਲਾਈ ਜਾਏ, ਕਿਉਂਕਿ ਸਾ ਸ਼ਾਮ ਨੂੰ ਵੀ ਜਿਹੜਾ ਸੂਰਜ ਹੈ ਜਦੋਂ ਢਲ ਜਾਂਦਾ ਉਦੋਂ ਵੀ ਆਪਾਂ ਨੂੰ ਇਹ ਪੌਦ ਲਾਉਣ ਦਾ ਬਹੁਤ ਜ਼ਿਆਦਾ ਫਾਇਦਾ ਅਤੇ ਬੈਨੀਫਿਟ ਮਿਲਦਾ, ਕਿਉਂਕਿ ਫਿਰ ਜਿਹੜੀ ਪੌਦ ਹੈ ਆਪਣੀ ਲਾਈ ਹੋਈ ਸੁੱਕਦੀ ਕੋਈ ਨਹੀਂ ਅਤੇ ਇਸ ਕਰਕੇ ਸ਼ਾਮ ਵੀ ਸ਼ਾਮ ਨੂੰ ਵੀ ਆਪਾਂ ਗੋਭੀ ਦੀ ਪੌਦ ਹੈ ਜਿਹੜੀ ਪਨੀਰੀ ਹੈ ਲਾ ਸਕਦੇ ਹਾਂ। ਤਾਂ ਉਸ ਤੋਂ ਬਾਅਦ ਜਦੋਂ ਫਿਰ ਆਪਣੀਆਂ ਸਾਰੀਆਂ ਵੱਟਾਂ ਦੇ ਉੱਪਰ ਆਪਣੀਆਂ ਸਾਰੀ ਗੋਭੀ ਲੱਗ ਜਾਏਗੀ ਤਾਂ ਇੱਕਦਮ ਆਪਣੀ ਜਿਹੜੀ ਥਾਂ ਹੈ, ਜਗ੍ਹਾ ਰੈਡੀ ਹੋ ਜਾਏਗੀ, ਗੋਭੀ ਆਪਾਂ ਲਾ ਦਾਂਗੇ ਜੀ। ਫਿਰ ਅਗਲਾ ਜਿਹੜਾ ਕੰਮ ਕਰਨਾ ਹੈ ਜੀ ਉਹ ਕੰਮ ਆਪਾਂ ਇਹ ਕਰਨਾ ਜੀ, ਇਹਨੂੰ ਹੁਣ ਲਾਉਣਾ ਹੈ ਜੀ ਪਾਣੀ।
ਤੇ ਪਾਣੀ ਲਾਉਣ ਦਾ ਜਿਹੜਾ ਤਰੀਕਾ ਹੈ, ਪਾਣੀ ਬਿਲਕੁਲ ਹੌਲੀ ਤੇ ਸਲੋਅ ਲਾਉਣਾ ਹੈ, ਕਿਉਂਕਿ ਪਹਿਲਾਂ ਪਹਿਲਾਂ ਫਿਰ ਆਪਾਂ ਜਿਹੜੀਆਂ ਆਪਣੀਆਂ ਖੇਲਾਂ ਬਣਾਈਆਂ ਹੁੰਦੀਆਂ ਨੇ, ਇਹ ਹੁੰਦੀਆਂ ਨੇ ਜੀ ਕੱਚੀਆਂ। ਜ਼ਿਆਦਾ ਪਾਣੀ ਲਾਵਾਂਗੇ ਤੇ ਆਪਣੀਆਂ ਖੇਲਾਂ ਨੇ ਜਿਹੜੀਆਂ ਉਹ ਢਹਿ ਸਕਦੀਆਂ ਨੇ, ਟੁੱਟ ਸਕਦੀਆਂ ਨੇ ਤੇ ਜਿਹੜੇ ਬੂਟੇ ਨੇ ਉਹ ਵੀ ਆਪਣੇ ਥੱਲੇ ਆ ਸਕਦੇ ਨੇ। ਤੇ ਇਸ ਕਰਕੇ ਪਾਣੀ ਹੈ ਜਿਹੜਾ ਬਿਲਕੁਲ ਸਲੋਅ ਤੇ ਹੌਲੀ ਲਾਉਣਾ ਹੈ। ਉਹਦੇ ਨਾਲ ਫਿਰ ਜਿਹੜੀਆਂ ਆਪਣੀਆਂ ਖੇਲਾਂ ਨੇ ਉਹ ਜਦੋਂ ਪਾਣੀ ਲੱਗਣ ਤੋਂ ਬਾਅਦ ਫਿਰ ਬਾਅਦ ਦੇ ਵਿੱਚ ਜਿਹੜੀਆਂ ਖੇਲਾਂ ਨੇ ਆਪਣੀਆਂ ਪੱਕੀਆਂ ਹੋ ਜਾਂਦੀਆਂ। ਫਿਰ ਜਦੋਂ ਆਪਾਂ ਅਗਲੀ ਵਾਰ ਪਾਣੀ ਲਾਉਂਦੇ ਹਾਂ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਤੇ ਆਪਣੀਆਂ ਖੇਲਾਂ ਨੇ ਜਿਹੜੀਆਂ ਆਪਣੀ ਜਗ੍ਹਾ ਤੋਂ ਹਿੱਲਦੀਆਂ ਵੀ ਨਹੀਂ। ਤੇ ਇਸ ਕਰਕੇ ਫਿਰ ਜਦੋਂ ਆਪਾਂ ਅਗਲਾ ਪਾਣੀ ਲਾਉਂਦੇ ਹਾਂ, ਉਹ ਆਪਣਾ ਪਾਣੀ ਹੈ ਜਿਹੜਾ ਭਾਵੇਂ ਆਪਾਂ ਤੇਜ਼ ਲਾ ਸਕਦੇ ਹਾਂ। ਤੇ ਇਸ ਤਰ੍ਹਾਂ ਪਾਣੀ ਲਾਉਣ ਤੋਂ ਬਾਅਦ ਤੁਸੀਂ ਦੇਖੋਗੇ ਵੀ ਜਦੋਂ ਆਪਣੀ ਜਿਹੜੀ ਇਹ ਮਤਲਬ ਜਗ੍ਹਾ ਹੈ ਜਾਂ ਜ਼ਮੀਨ ਹੈ ਜਿਹਦੇ 'ਚ ਆਪਾਂ ਗੋਭੀ ਲਾਈ ਹੈ, ਜਦੋਂ ਵੱਤਰ ਆਉਣੀ ਸ਼ੁਰੂ ਹੋ ਜਾਏਗੀ ਕੁਝ ਹੀ ਦਿਨਾਂ ਦੇ ਵਿੱਚ, ਤਾਂ ਫਿਰ ਜਿਹੜੀ ਆਪਣੀ ਗੋਭੀ ਹੈ ਜਿਹੜੀ ਆਪਾਂ ਇਹ ਕੁਆਲਿਟੀ ਲਾਈ ਹੈ ਤਾਂ ਇਹ ਗਰੋਥ ਕਰਨਾ ਸ਼ੁਰੂ ਹੋ ਜਾਏਗੀ, ਤਾਂ ਨਵੇਂ ਪੱਤੇ ਕੱਢਣੇ ਸ਼ੁਰੂ ਕਰ ਦੇਵੇਗੀ। ਤਾਂ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਜਿਹੜੀ ਫਿਰ ਆਪਣੀ ਗੋਭੀ ਹੈ, ਜਿਵੇਂ ਆਪਾਂ ਕੋਈ ਇਹਦੇ 'ਚ ਯੂਰੀਆ ਡਾਇਆ ਨਹੀਂ ਵਰਤਿਆ ਤੇ ਇਸ ਤਰ੍ਹਾਂ ਹੀ ਆਪਾਂ ਬੀਜੀ ਹੈ, ਤੇ ਔਰਗੈਨਿਕ ਬਿਨਾਂ ਜ਼ਹਿਰਾਂ ਤੋਂ ਕੈਮੀਕਲਾਂ ਤੋਂ ਆਪਾਂ ਨੂੰ ਖਾਣ ਨੂੰ ਮਿਲ ਜੇਗੀ ਤੇ ਆਪਾਂ ਉਹਦਾ ਫਾਇਦਾ ਉਠਾ ਸਕਦੇ ਹਾਂ। ਕਿਉਂਕਿ ਜੇਕਰ ਆਪਾਂ ਯੂਰੀਆ ਜਾਂ ਡਾਇਆ ਨਹੀਂ ਵਰਤਦੇ, ਆਪਣੇ ਘਰ ਦੀ ਹੋ ਸਕੇ ਤਾਂ ਘਰੇਲੂ ਦੇਸੀ ਖਾਦ ਵਰਤਣੀ ਹੈ। ਉਹਦਾ ਆਪਾਂ ਨੂੰ ਇਹ ਫਾਇਦਾ ਹੁੰਦਾ ਵੀ ਜਿਹੜੀ ਆਪਣੀ ਇਹ ਗੋਭੀ ਤਿਆਰ ਹੋਊਗੀ ਤਾਂ ਤੁਸੀਂ ਦੇਖੋਗੇ ਕਿ ਜਿਹੜਾ ਇਹਦਾ ਸਵਾਦ ਹੈ ਉਹ ਜਿਹੜਾ ਆਪਾਂ ਯੂਰੀਆ ਜਾਂ ਡਾਇਆ ਵਰਤ ਕੇ ਆਪਾਂ ਗੋਭੀ ਤਿਆਰ ਕਰਦੇ ਹਾਂ ਉਹਦੇ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਉਹ ਆਪਣੀ ਗੋਭੀ ਜਿਹੜੀ ਹੁੰਦੀ ਹੈ ਔਰਗੈਨਿਕ ਹੁੰਦੀ ਹੈ, ਬਿਨਾਂ ਰੇਹਾਂ ਸਪਰੇਆਂ ਤੋਂ ਤੇ ਮਤਲਬ ਤਿਆਰ ਹੁੰਦੀ ਹੈ ਤੇ ਉਹਦਾ ਜਿਹੜਾ ਆਪਾਂ ਨੂੰ ਸਵਾਦ ਜ਼ਿਆਦਾ ਮਿਲਦਾ ਤੇ ਖਾਣ ਦੇ ਵਿੱਚ ਵੀ ਉਹ ਬੈਨੀਫਿਟ ਹੁੰਦਾ, ਆਪਣੀ ਸਿਹਤ ਲਈ ਵੀ ਉਹ ਗੋਭੀ ਹੈ ਜਿਹੜੀ ਬਹੁਤ ਵਧੀਆ ਤੇ ਬਹੁਤ ਹੀ ਮਤਲਬ ਲਾਭਦਾਇਕ ਹੁੰਦੀ ਹੈ। ਤੇ ਇਹ ਦੱਸਿਆ ਜੀ ਆਪਾਂ ਜਿਹੜੇ ਤਰੀਕੇ ਆਪਾਂ ਗੋਭੀ ਲਾਉਣ ਦਾ ਤੁਹਾਨੂੰ ਤਰੀਕਾ ਦੱਸਿਆ, ਤੁਸੀਂ ਵੀ ਆਪਣੇ ਘਰੇ ਇਸ ਤਰ੍ਹਾਂ ਗੋਭੀ ਲਾ ਕੇ ਤਾਂ ਮਤਲਬ ਉਹਦਾ ਫਾਇਦਾ ਲੈ ਸਕਦੇ ਹੋ, ਤਾਂ ਲਾਭ ਉਠਾ ਸਕਦੇ ਹੋ। ਤਾਂ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਜਿਹੜੀ ਆਪਣੀ ਵੈਰਾਈਟੀ ਦੱਸੀ ਹੈ ਤਿਆਰ ਹੋ ਜਾਂਦੀ ਹੈ, ਤਾਂ ਤੁਸੀਂ ਇਹਨੂੰ ਆਪਣੇ ਘਰੇ ਇਸੇ ਵੈਰਾਈਟੀ ਨੂੰ ਵੀ ਲਾ ਸਕਦੇ ਹੋ। ਤਾਂ ਇਹ ਦਿੱਤੀ ਜੀ ਆਪਾਂ ਗੋਭੀ ਲਾਉਣ ਦੀ ਜਾਣਕਾਰੀ। ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤਾਂ ਇੱਕ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਤਾਂ ਤੁਸੀਂ ਉਸ ਮਤਲਬ ਵੀਡੀਓ ਦਾ ਫਾਇਦਾ ਉਠਾ ਸਕੋ। ਤੇ ਅੱਜ ਦੀ ਵੀਡੀਓ ਕਰਦੇ ਹਾਂ ਜੀ ਸਮਾਪਤ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।